ਗੁਰੂ ਸਾਹਿਬ ਜਿਹੜੇ ਸਿਧਾਂਤ ਦੇ ਕੇ ਗਏ ਨੇ, ਉਹਨਾਂ ਤੇ ਕੋਈ ਚੱਲਣ ਨੂੰ ਤਿਆਰ ਨਹੀਂ ਹੈਗਾ। ਇਹੋ ਜਿਹੇ ਲੋਟੂ ਟੋਲਿਆਂ ਦੇ ਮਗਰ ਲੱਗਣ ਨੂੰ ਜਨਤਾ ਵਾਧੂ ਫਿਰਦੀ ਆ। ਕਹਿਣ ਦਾ ਮਤਲਬ ਇੱਥੇ ਮੂਰਖ ਬਣਾਉਣ ਵਾਲੇ ਘੱਟ ਨੇ, ਬਣਨ ਵਾਲੇ ਜ਼ਿਆਦਾ ਨੇ। ਆਹ ਇੱਕ ਨੂੰ ਦੇਖੋ ਕਿਵੇਂ ਸਿਰ ਜਿਹਾ ਹਿਲਾ ਕੇ, ਇੱਕ ਸਾਜ਼ ਜੇ ਵਜਾ ਕੇ, ਉਹਤੇ ਆਪਦੀਆਂ ਬੋਦੀਆਂ ਜਿਹੀਆਂ ਹਿਲਾ ਕੇ ਤੇ ਮੁੜ ਕੇ ਪੁੱਛਿਆ ਦਿੰਦਾ ਯਾਰ। ਗਾਹਾਂ ਲੋਕ ਵੀ ਐਡੇ ਬਿੱਜੂ ਨੇ, ਮੈਂ ਕਹਿੰਦਾ ਇੰਨਾ ਉਹਦੇ ਦਰਬਾਰ 'ਚ ਇਕੱਠ ਆ, ਦਰਬਾਰ ਨਹੀਂ ਯਾਰ, ਮੇਰੇ ਮੂੰਹ 'ਚੋਂ ਨਿਕਲ ਗਿਆ, ਇੰਨਾ ਉਹਦੇ ਉੱਥੇ ਜਿਹੜਾ ਉਹ ਬਣਾਇਆ ਹੋਇਆ ਟੈਂਟ ਜਿਹੇ 'ਚ, ਉਹਦਾ ਇੰਨਾ ਇਕੱਠ ਆ, ਰਹੇ ਰੱਬ ਦਾ ਨਾਂ। ਪਤਾ ਨਹੀਂ ਯਾਰ ਇੰਨੇ ਮੂਰਖ ਆਉਂਦੇ ਕਿੱਥੋਂ ਨੇ। ਆ ਪਹਿਲਾਂ ਤੁਸੀਂ ਵੀਡੀਓ ਦੇਖੋ, ਆਪਾਂ ਫੇਰ ਗੱਲ ਕਰਦੇ ਹਾਂ, ਠੀਕ ਆ? ਪਹਿਲਾਂ ਵੀਡੀਓ ਦੇਖੋ ਯਾਰ, ਆਪਾਂ ਬਾਅਦ 'ਚ ਗੱਲ ਕਰਾਂਗੇ। ਤੁਸੀਂ ਦੇਖੋ, ਅਸੀਂ ਹਾਸਾ ਆਉਂਦਾ, ਪੂਰੀ ਕਮੇਡੀ ਆ।
ਇੱਕ ਵੀਰ ਨੇ ਘਰ ਉੱਪਰ ਦੀ ਕਣ ਪਾਇਆ ਹੋਵੇ, ਕੋਈ ਚੀਜ਼ ਚੋਰੀ ਹੋ ਗਈ ਹੋਵੇ, ਪੁੱਛਣ ਵਾਸਤੇ ਹੋਣਾ। ਚੋਰੀ ਹੋ ਗਿਆ ਬੱਕਰਾ, ਚੱਲੀਂ ਬੱਕਰਾ, ਕੀ ਹੋ ਗਿਆ? ਚੋਰੀ ਹੋ ਗਿਆ ਬੱਕਰਾ ਕੁਛ? ਕਿੱਥੋਂ ਆਇਆ ਬੱਕਰਾ? ਹੈ ਬੱਕਰਾ, ਮਵੀ ਕਲਾਂ ਤੋਂ ਆਇਆ।
ਯਾਰ ਦੇਖ ਕੇ ਹਾਸਾ ਆਉਂਦਾ ਹਨਾ। ਮੈਨੂੰ ਲੱਗਦਾ ਇਹ ਬਾਬੇ ਨੂੰ ਮੈਨੂੰ ਲੱਗਦਾ ਨਾ ਕਿਤੇ FBI ਵਾਲੇ ਨਾ ਲੈ ਜਾਣ ਚੱਕ ਕੇ ਹਨਾ, ਵੀ ਪੁੱਛਿਆ ਦਿੰਦਾ ਯਾਰ, ਉਹਨਾਂ ਦਾ ਚੋਰ ਫੜਨਾ ਸੌਖਾ ਹੋ ਜੂ, ਇੰਨਾ ਇਨਫਰਾਸਟ੍ਰਕਚਰ ਉਹਨਾਂ ਦਾ ਬਿਜ਼ੀ ਹੁੰਦਾ ਹਨਾ, ਤੇ ਪੈਸਾ ਨਹੀਂ ਲੱਗੂਗਾ ਇੰਨਾ, ਤੇ ਇਹਨੇ ਮਿੰਟ 'ਚ ਹੀ ਪੁੱਛਿਆ ਦੇ ਦਿਆ ਕਰਨੀ ਆ। ਯਾਰ ਕਾਹਤੇ ਨਹੀਂ ਤੁਸੀਂ ਲੋਕ ਯਾਰ ਸਮਝਦੇ ਹੈਂ? ਅੱਗੇ ਕਿਸੇ ਨੇ ਘਰ ਤੇ ਦੀ ਕਣ ਪਾਇਆ ਹੋਵੇ, ਕੋਈ ਚੀਜ਼ ਚੋਰੀ ਹੋਈ ਹੋਵੇ। ਹੁਣ ਯਾਰ ਇੰਨੀ ਜਨਤਾ ਬੈਠੀ ਆ, ਕਿਸੇ ਨਾ ਕਿਸੇ ਦਾ ਯਾਰ ਇੱਥੇ ਇੰਨੀ ਜਨਸੰਖਿਆ ਦੇ ਵਿੱਚੋਂ ਕਿਸੇ ਦੇ ਜਵਾਕ ਨਹੀਂ ਹੁੰਦਾ, ਕਿਸੇ ਦਾ ਜਵਾਕ ਬਾਹਰ ਨਹੀਂ ਜਾਂਦਾ, ਕਿਸੇ ਦੇ ਪਾਸਪੋਰਟ ਖੋ ਗਏ, ਕਿਸੇ ਦੀ ਕੋਈ ਚੀਜ਼ ਖੋ ਗਈ, ਕਿਸੇ ਦੀ ਮੱਝ ਦੁੱਧ ਨਹੀਂ ਦਿੰਦੀ, ਹੈਂ, ਕਿਸੇ ਦੇ ਘਰ ਦੇ ਗੁਆਂਢੀ ਕੁਛ ਕਰਾ ਕੇ ਸੁੱਟ ਦਿੰਦੇ ਨੇ। ਇੱਥੇ ਕਿਤੇ ਥੋੜ੍ਹੇ ਮਸਲੇ ਨੇ ਯਾਰ। ਇੱਕ ਆਪਣੀ ਜ਼ਮੀਰ ਨਹੀਂ ਇਜਾਜ਼ਤ ਦਿੰਦੀ, ਨਹੀਂ ਇਹੋ ਜਿਹਾ ਤਾਂ ਜਾਂ ਮਰਜ਼ੀ ਬਣ ਜਾ ਯਾਰ, ਪੈਸਾ ਵੀ ਵਾਧੂ ਆ, ਪਰ ਕੀ ਕਰੀਏ, ਆਪਣੀ ਜ਼ਮੀਰ ਨਹੀਂ ਇਜਾਜ਼ਤ ਦਿੰਦੀ ਯਾਰ। ਆਪਣੇ ਤਾਂ ਗੁਰੂ ਸਾਹਿਬ ਬਾਬੇ ਨਾਨਕ ਜੀ ਨੇ ਇਹੀ ਸਿਧਾਂਤ ਦਿੱਤੇ ਨੇ ਕਿ ਆਪਦੇ ਵਧੀਆ ਤਰੀਕੇ ਨਾਲ ਲਾਈਫ ਜਿਓ। ਬਾਬੇ ਨਾਨਕ ਜੀ ਨੇ ਤਾਂ ਆਪਦੇ ਮੁੰਡੇ ਸ਼੍ਰੀ ਚੰਦ ਜੀ ਨੂੰ ਗੱਦੀ ਨਹੀਂ ਦਿੱਤੀ ਹੈਗੀ, ਉਹਨਾਂ ਦੀ ਕਸੌਟੀ ਤੇ ਖਰੇ ਨਹੀਂ ਉਤਰੇ, ਉਹਨਾਂ ਨੇ ਗੁਰੂ ਅੰਗਦ ਦੇਵ ਜੀ ਨੂੰ ਗੱਦੀ ਦਿੱਤੀ ਆ। ਪਰ ਇਹ ਨਹੀਂ ਹੈ ਕਿ ਚਲੋ ਬਾਬਾ ਸ਼੍ਰੀ ਚੰਦ ਜੀ ਸਾਡੇ ਲਈ ਬਹੁਤ ਸਨਮਾਨਿਤ ਨੇ, ਕਿਉਂਕਿ ਉਹ ਸੁਪੁੱਤਰ ਨੇ ਗੁਰੂ ਨਾਨਕ ਦੇਵ ਜੀ ਦੇ। ਪਰ ਗੁਰੂ ਸਾਹਿਬ ਨੇ ਤਾਂ ਪੂਰੇ ਆਪਾਂ ਨੂੰ ਤਰਕ ਨਾਲ ਜ਼ਿੰਦਗੀ ਜਿਉਣ ਲਈ ਕਿਹਾ, ਪਰ ਲੋਕ ਫੇਰ ਇਹੋ ਜਿਹੇ ਬੋਦੀਆਂ ਜਿਹੀਆਂ ਹਿਲਾਉਂਦਾ ਉਹ, ਸਾਜ਼ ਜੇ ਵਜਾਉਂਦੇ ਨੇ ਮਗਰ, ਹੈਂ। ਤੇ ਫੇਰ ਆਹ ਇੱਕ ਹੁਣ ਇੱਕ ਹੋਰ ਵੀਡੀਓ ਦੇਖੋ, ਦੇਖ ਦੇਖ ਹਾਸਾ ਇੰਨਾ ਆਉਂਦਾ, ਗੱਲਾਂ ਹੀ ਛੱਡ ਦੇ। ਮੈਂ ਤਾਂ ਹੀ ਇਹਨੂੰ ਤੇਲ ਦੇ ਰਿਹਾ, ਇਹਦੀ ਰੇਲ ਬਣਾ ਰਿਹਾ। ਮੇਰਾ ਬਹੁਤ ਦਿਲ ਕੀਤਾ ਇਹਨੂੰ ਦਈਏ ਤੇਲ, ਇਹਨੂੰ ਕਮੈਂਟਾਂ 'ਚ ਵੀ ਤੇਲ ਦੇਣਾ, ਪਰ ਪਹਿਲਾਂ ਵੀਡੀਓ ਦੇਖੋ, ਅੱਗੇ ਵਾਲੀ ਗੱਲ ਫੇਰ ਕਰਾਂਗੇ।
ਪਾਸਪੋਰਟ ਚੋਰੀ ਹੋ ਗਏ ਫਕਰਾ, ਬਾਹਰਲੇ ਦੇਸ਼ ਸੋਨੇ ਜਾਣਾ ਤੇ ਇੱਕ, ਦੋ, ਤਿੰਨ ਕੁਰਸੀ ਤੇ ਬੈਠੇ ਬੈਠੇ ਚੋਰੀ ਹੋ ਗਏ ਓਏ ਫਕਰਾ। ਚੱਲ ਓਏ ਫਕਰਾ, ਕਿਹਦੇ ਕੋਲ ਹੈ?
ਪਹਿਲਾਂ ਸਹੁੰ ਖਾ ਵੀ ਲੜਦਾ ਨਹੀਂ। ਜੇ ਪਾਸਪੋਰਟ ਮਿਲ ਜਾਣਾ, ਜਿੱਦਣ ਜਹਾਜ਼ ਚੜ੍ਹਨਾ ਤੀ ਕੁਰਸੀ ਤੇ ਬੈਠੇ ਤੇ ਨਵਾਰੀ ਵਿੱਚੋਂ ਹੀ ਚੋਰੀ ਹੋ ਗਏ। ਚੱਲ ਬਾਬਾ ਓਏ।
ਹੋ ਅੱਖਾਂ ਦੇ ਵਿੱਚ ਅੱਖਾਂ ਤੂੰ ਪਾ ਲੈ, ਮੇਰੇ ਵੱਲ ਨੂੰ ਕਰਕੇ ਮੂੰਹ ਬੱਕਰਾ।
ਓਏ ਅੱਖਾਂ ਦੇ ਵਿੱਚ ਅੱਖਾਂ ਤੂੰ ਪਾ ਲੈ, ਮੇਰੇ ਵੱਲ ਨੂੰ ਕਰਕੇ ਮੂੰਹ ਬੱਕਰਾ।
ਉੱਥੇ ਹੀ ਹੈ ਦੁਨੀਆ ਵਸਦੀ ਜਿੱਥੇ ਰਹਿਣਾ ਤੂੰ ਬੱਕਰਾ।
ਪਹਿਲਾਂ ਬੈੱਡਾਂ ਦੇ ਗੱਦੇ ਦੇ ਥੱਲੇ ਲਿਆ ਕੇ ਕਿਹਨੇ ਧਰਤੇ ਤੇ?
ਲਓ ਜੀ, ਹੁਣ ਕਹਿੰਦਾ ਪਾਸਪੋਰਟ ਚੋਰੀ ਹੋ ਗਿਆ ਫਕਰਾ। ਹੈਂ, ਆਹੀ ਦੁੱਖ ਤਕਲੀਫਾਂ ਹੁੰਦੀਆਂ ਲੋਕਾਂ ਦੀਆਂ, ਕਿਸੇ ਦਾ ਪਾਸਪੋਰਟ ਨਹੀਂ ਮਿਲਦਾ, ਕਿਸੇ ਦਾ ਵੀਜ਼ਾ ਨਹੀਂ ਲੱਗਦਾ, ਕਿਸੇ ਰਸਤੇ 'ਚ ਡੌਂਕੀ 'ਚ ਫੜਿਆ ਗਿਆ, ਕਿਸੇ ਦੇ ਜਵਾਕ ਨਹੀਂ ਹੁੰਦਾ, ਆਹੀ ਦੁੱਖਾਂ ਤਕਲੀਫਾਂ ਹੁੰਦੀਆਂ ਨੇ। ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣ ਦੀ ਬਜਾਏ ਇਹੋ ਜਿਹੇ ਬੋਦੀਆਂ ਵਾਲਿਆਂ ਕੋਲ ਚਲੇ ਜਾਂਦੇ ਨੇ। ਉਹ ਟਿਊਨ ਲਾਈ ਵੀ ਆ ਮਗਰ, ਅਖੇ ਤੇਰਾ ਯਾਰ ਦਬਣ ਨੂੰ ਫਿਰਦੇ ਨੇ, ਦਬਦਾ ਕਿੱਥੇ, ਜਾਂ ਉਹ ਲਾਈ ਵੀ ਆ ਜਾਂ ਇੱਕ ਉਹ ਦੂਜੀ ਲਾਈ ਵੀ ਆ, ਆਪਣੇ ਕੀ ਕਹਿੰਦੇ ਹੁੰਦੇ ਨੇ, ਸਾਡੀ ਰੱਬ ਨੇ ਡਿਊਟੀ ਲਾਈ ਆ ਧੌਣਾਂ 'ਚ ਕਿੱਲੇ ਕੱਢਣ ਦੀ। ਅਖੇ ਪਾਸਪੋਰਟ ਨਹੀਂ ਮਿਲਦਾ, ਬਾਅਦ 'ਚ ਕਹਿੰਦੇ ਲਿਆ ਕੇ ਬੈੱਡਾਂ ਥੱਲੇ ਰੱਖਤਾ ਤੀ। ਉਹ ਯਾਰ ਓਬਵੀਅਸ ਆ, ਜਾਂ ਕੋਈ ਬੈੱਡਾਂ 'ਚ ਲਿਆ ਕੇ ਥੱਲੇ ਰੱਖ ਦਿੰਦਾ, ਲਿਆ ਕੇ ਆਪਣੇ ਗੱਦੇ ਥੱਲੇ, ਜਾਂ ਕੋਈ ਅਲਮਾਰੀ 'ਚ ਰੱਖ ਦਿੰਦਾ ਹੁੰਦਾ। ਹੈਂ, ਤੇ ਇਹੋ ਜਿਹੇ ਲੋਕ ਕਹਿੰਦੇ ਨੇ, ਬੱਲੇ ਵੀ ਬਾਬੇ ਨੇ ਦੱਸਤਾ, ਬੱਲੇ ਬਾਬੇ ਨੇ ਦੱਸਤਾ। ਉਹ ਦੋਏ ਤੀਵੀਂ ਤੇ ਬੰਦਾ ਦੋਏ ਖੜ੍ਹੇ ਨੇ, ਦੋਏ ਹੱਥ ਜੋੜੀ ਖੜ੍ਹੇ ਨੇ। ਹੈਂ, ਇਹ ਇਦੋਂ ਸੌਖਾ ਤਰੀਕਾ ਕੀ ਹੈ ਯਾਰ ਪੈਸੇ ਬਣਾਉਣ ਦਾ? ਤੇ ਇੱਥੇ ਫੁੱਦੂ ਬਣਨ ਨੂੰ ਵੀ ਲੋਕ ਤਿਆਰ ਨੇ। ਆਹ ਬਣਾਈ ਜਾਂਦਾ। ਆਹ ਇੱਕ ਹੋਰ ਦੇਖੋ ਨਾ, ਇੱਕ ਘਸੁੰਨ ਵੱਟਾ ਜਿਹਾ ਆਹ ਸਰਦਾਰ ਗਾ, ਸਰਦਾਰ ਇਹਦੇ ਮੂਹਰੇ ਹੱਥ ਜੋੜੀ ਖੜ੍ਹਾ, ਉਹ ਸਿਰ ਤੇ ਦਮਾਲਾ ਬੰਨ੍ਹ ਕੇ, ਉਹ ਤੂੰ ਸ਼ਰਮ ਕਰ, ਦਸਵੇਂ ਪਾਤਸ਼ਾਹ ਦੀ ਬਖਸ਼ਿਆ ਹੋਇਆ ਦਸਤਾਰ ਆ, ਤੇਰੇ ਸਿਰ ਤੇ ਦਮਾਲਾ ਬੰਨ੍ਹਿਆ ਹੋਇਆ, ਤੂੰ ਇਹੋ ਜਿਹੇ ਲੰਡੂ ਦੇ ਮੂਹਰੇ ਹੱਥ ਜੋੜੀ ਖੜ੍ਹਾ, ਸ਼ਰਮ ਕਰ। ਆਹ ਪਹਿਲਾਂ ਵੀਡੀਓ ਦੇਖੋ, ਮੈਂ ਉਹੀ ਨਹੀਂ ਗੱਲ ਕਰਦਾ, ਵੀਡੀਓ ਤੁਸੀਂ ਦੇਖੋ ਫੇਰ ਤਾਂ ਗੱਲ ਕਰ ਰਿਹਾ। ਆਹ ਦੇਖਿਓ ਇੱਕ ਸਰਦਾਰ ਨੂੰ।
ਬੋਤਲਾਂ ਤਾਂ ਨਹੀਂ ਹੈਗੀਆਂ ਫਕਰਾ? ਇਹ ਤਾਂ ਕਹਿੰਦਾ ਹੈਗੀਆਂ ਨੇ। ਤੁਹਾਡਾ ਕੋਈ ਦੁਕਾਨ ਦਾ ਰੌਲਾ ਤਾਂ ਨਹੀਂ ਪੈ ਗਿਆ? ਹੈਂ? ਕਿਹਦੇ ਨਾਲ ਪੈ ਗਿਆ ਉਹ ਫਕਰਾ? ਚਾਚੇ ਦੇ ਮੁੰਡੇ ਨਾਲ। ਜੇ ਨਿਬੜੇ ਜਾਵੇ ਉਹ ਫਕਰਾ। ਲੈਬੋਰਟਰੀ ਦਾ ਕੰਮ ਕੌਣ ਕਰਦਾ? ਤਿੰਨ ਲੈਬੋਰਟਰੀ ਦੇ ਵਿੱਚ ਬੋਤਲਾਂ ਜੀਆਂ ਲੱਗਣ ਵਾਲੀਆਂ ਕਿਹਨੇ ਮੰਗਾਈਆਂ ਤੀਆਂ? ਮੈਂ ਤਾਂ ਹੀ ਪੁੱਛਿਆ ਵੀ ਬੋਤਲਾਂ ਕਿੱਥੇ ਨੇ ਫਕਰਾ। ਟੱਚ ਮਸ਼ੀਨ ਦੇ ਵਿੱਚ ਲੱਗੀ ਦੀ ਆ, ਤਿੰਨ ਬੋਤਲਾਂ ਕਿਹਨੇ ਮੰਗਾਈ ਤੀਆਂ? ਤਿੰਨ। ਚੱਲ ਬਾਬਾ ਓਏ।
ਹਨੂਮਾਨ ਦੇ ਮੰਦਿਰ 'ਚ ਮੱਥਾ ਟੇਕਣ ਕੌਣ ਜਾਂਦਾ ਸੀ?
ਹਾਂਜੀ, ਦੇਖ ਲਿਆ। ਉਹ ਯਾਰ, ਮੈਨੂੰ ਨਾ ਹਾਸਾ ਵੀ, ਮੈਂ ਕਾਹਦਾ ਹੱਸਾਂ ਯਾਰ, ਇਹੋ ਜਿਹੇ ਤੇ ਖਿਝ ਚੜ੍ਹਦੀ ਆ। ਉਹ ਘਸੁੰਨ ਵੱਟਾ ਆ ਸਰਦਾਰ, ਮੈਨੂੰ ਤਾਂ ਸਰਦਾਰ ਹੋਣ ਕਰਕੇ ਤੇ ਬਾਹਲਾ ਗੁੱਸਾ ਚੜ੍ਹਿਆ। ਗਾਹਾਂ ਬਾਬਾ ਇਹ ਇਹੋ ਜਿਹਾ, ਗਾਹਾਂ ਦੱਸ ਵਜਾ ਕੇ ਸਾਜ਼ ਜਾਂ ਸਿਰ ਜਿਹਾ। ਉਹ ਤੁਸੀਂ ਦਸਵੇਂ ਪਾਤਸ਼ਾਹ ਦਿੱਤੇ ਸਿਧਾਂਤਾਂ ਤੇ ਚੱਲਦੇ ਹੀ ਨਹੀਂ ਯਾਰ ਤੁਸੀਂ ਲੋਕ। ਤੂੰ ਸਿਰ ਤੇ ਦਮਾਲਾ ਬੰਨ੍ਹ ਕੇ ਇਹਦੇ ਮੂਹਰੇ ਆ ਕੇ ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ ਯਾਰ? ਹੈਂ? ਅਖੇ ਮੈਨੂੰ ਬਹੁਤ ਸਰਦਾਰ ਦੇਖ ਕੇ ਉਹਨੇ ਕਿਹਾ ਵੀ ਸ਼ਾਇਦ ਦਾਰੂ ਦੂਰੂ ਪੀਂਦਾ, ਕਿ ਮੈਨੂੰ ਬੋਤਲਾਂ ਨਜ਼ਰ ਆਉਂਦੀਆਂ ਨੇ। ਜਦ ਉਹਨੇ ਪਤਾ ਲੱਗਿਆ ਵੀ ਲੈਬੋਰਟਰੀ 'ਚ ਕੰਮ ਕਰਦਾ, ਹੁਣ ਓਬਵੀਅਸ ਹੈ ਯਾਰ, ਲੈਬੋਰਟਰੀ 'ਚ ਬੋਤਲਾਂ ਬੂਤਲਾਂ ਤਾਂ ਆਉਂਦੀਆਂ ਹੀ ਹੁੰਦੀਆਂ ਨੇ, ਫਲੂਇਡ ਰੱਖਣ ਲਈ ਕੁਛ ਆਉਂਦੀਆਂ ਨੇ। ਅਖੇ ਤੇਰਾ ਦੁਕਾਨ ਦਾ ਤਾਂ ਨਹੀਂ ਰੌਲਾ? ਲੈ, ਆਹ ਗੱਲਾਂ ਬਾਤਾਂ ਨੇ, ਇਹੋ ਜਿਹੇ ਪਿੱਛੇ ਲੋਕ ਆਉਂਦੇ। ਡੁੰਨ ਵੱਟਾ ਆਇਆ ਸਰਦਾਰ ਮੂਹਰੇ ਆ ਕੇ ਖੜ੍ਹ ਗਿਆ ਉਹਦੇ। ਇਹ ਪਹਿਲਾਂ ਤਾਂ ਇਹਦੇ ਗੁੱਜੂ ਲਾਵੇ ਆ ਜਿਹੜਾ ਸਰਦਾਰ ਇਹਦੇ ਮੂਹਰੇ ਆਪਣੇ ਬੰਨ੍ਹੀ ਦਮਾਲਾ ਬੰਨ੍ਹੀ ਖੜ੍ਹਾ। ਫੇਰ ਗੱਲ ਕਰੇ। ਆ ਇੱਕ ਹੋਰ ਵੀਡੀਓ ਦੇਖ, ਆ ਸਰਦਾਰ ਫਿਰ ਇਹਦੇ ਪੈਰੀਂ ਹੱਥ ਵੀ ਲਾਉਂਦਾ, ਪੈਰੀਂ ਗਿਰਦਾ, ਇਹਨੂੰ ਮੱਥਾ ਟੇਕਦਾ। ਆ ਵੀਡੀਓ ਦੇਖੋ ਪਹਿਲਾਂ।
ਤੇਰੇ ਮੁੰਡੇ ਦਾ ਨਾਮ ਮੁਖਤਿਆਰ ਸਿੰਘ ਰੱਖ ਦਿਓ ਫਕਰਾ। ਬਾਹਰਲੇ ਦੇਸ਼ 'ਚ ਤੂੰ ਜਾਣ ਨੂੰ ਕਹਿੰਦਾ ਤੀ, ਅਮਰੀਕਾ ਦੀ ਡੌਂਕੀ ਲਾਉਣ ਨੂੰ ਕੌਣ ਕਹਿੰਦਾ ਤੀ? ਤੂੰ ਹੀ ਕਹਿੰਦਾ ਤੀ। 1, 2, 3, 43 ਲੱਖ ਰੁਪਏ ਕਿਹਨੇ ਮੰਗਿਆ ਤੀ ਓਏ ਫਕਰਾ? ਕਰਨਾਲ ਦੇ ਏਜੰਟ ਦੇ ਕੋਲ ਕੌਣ ਗਿਆ ਤੀ ਓਏ ਫਕਰਾ? ਕਰਨਾਲ ਦੇ ਏਜੰਟ ਨਾਲ ਗੱਲਬਾਤ ਕਿਹਦੀ ਹੋ ਗਈ ਤੀ ਓਏ ਫਕਰਾ? ਕਰਨਾਲ ਦੇ ਬੰਦੇ ਨਾਲ ਗੱਲ ਕਿਹਦੇ ਨਾਲ ਹੋ ਗਈ ਤੀ? 5 ਲੱਖ ਰੁਪਇਆ ਪਹਿਲਾਂ ਕੌਣ ਮੰਗਦਾ ਤੀ? ਜੇ ਕਿਰਪਾ ਹੀ ਹੋ ਜੇ, ਜਹਾਜ਼ ਚੜ੍ਹ ਜੇ। ਉਰੀ ਕਰਨਾ?
ਬਾਬਾ ਜੀ, ਉਰੇ ਕਰਨਾ, ਮੈਂ ਮੰਮੀ ਡੈਡੀ ਦਾ ਕਰਾਂਗੇ।
ਉਰੀ ਕਰਨਾ, ਟੇਕ ਮੱਥਾ ਜਾਂ ਕਿਰਪਾ ਹੀ ਹੋ ਜਾਊਗੀ। ਚੱਲੀ ਬਾਬਾ।
ਹਾਂਜੀ, ਦੇਖ ਲਈ ਵੀਡੀਓ। ਉਹ ਕਹਿੰਦਾ ਜੇ ਮੁੰਡੇ ਦਾ ਨਾਂ ਮੁਖਤਿਆਰ ਰੱਖ ਦਈਏ ਤੇਰੇ ਦਾ, ਤੈਨੂੰ ਜਹਾਜ਼ ਚਾੜ੍ਹ ਦਈਏ, ਮੰਨੇਗਾ ਬਾਬੇ ਨੂੰ? ਲਾ ਪੈਰੀਂ ਹੱਥ। ਲੈ, ਉਹ ਜਾ ਕੇ ਉਹਦੇ ਪੈਰੀਂ ਗਿਰ ਗਿਆ, ਡੁੰਨ ਵੱਟਾ ਜਿਹਾ। ਮੇਰੇ ਤਾਂ ਪਹਿਲਾਂ ਜੀ ਕਰਦਾ ਜਿਹੜਾ ਦਮਾਲਾ ਬੰਨ੍ਹ ਕੇ ਸਰਦਾਰ ਆਇਆ, ਇਹਦੀ ਬੱਖੀ ਇਹ ਬੱਖੀ ਕੁੱਟ ਦੇਵਾਂ, ਬਾਅਦ 'ਚ ਇਹਨੂੰ ਬਾਬੇ ਨੂੰ ਤੇਲ ਦਈਏ। ਦੋਸਤੋ, ਹੁਣ ਕਿੰਨਾ ਕੁ ਬੋਲੀ ਜਾਈਏ, ਇਹਨਾਂ ਲੋਕਾਂ ਨੂੰ ਸਮਝਾਉਣਾ ਔਖਾ। ਇਹ ਲੋਕ ਨੇ ਮੂਰਖ, ਇਹ ਗੁਰੂ ਗ੍ਰੰਥ ਸਾਹਿਬ ਜੀ ਦੇ ਸਿਧਾਂਤਾਂ ਨੂੰ ਭੁੱਲ ਕੇ ਇਹੋ ਜਿਹੇ ਲੋਕਾਂ ਕੋਲ ਬਿੱਜੂ ਬਣਨ ਚਲੇ ਜਾਂਦੇ ਨੇ। ਜਿਹੜੇ ਬਿੱਜੂ ਬਣਾਉਂਦੇ ਨੇ ਜਾਂ ਮੂਰਖ ਬਣਾਉਂਦੇ ਨੇ, ਉਹਨਾਂ ਦਾ ਕਸੂਰ ਨਹੀਂ, ਬਣਨ ਵਾਲਿਆਂ ਦਾ ਕਸੂਰ ਆ ਵੀਰੇ। ਇਹ ਦਲੇਰੀ ਦੇ ਵਿੱਚ ਜਿਉਣਾ ਭੁੱਲ ਗਏ, ਇਹ ਆਪਦੇ ਸਿਧਾਂਤਾਂ ਤੋਂ ਡਿੱਗ ਗਏ। ਇਹੋ ਜਿਹੇ ਲੋਕਾਂ ਕੋਲ ਜਾ ਕੇ ਨਾਲ ਆਪਦੀਆਂ ਧੀਆਂ ਭੈਣਾਂ ਦੀ ਪੱਤ ਲਹਾਉਂਦੇ ਨੇ, ਨਾਲ ਜਾ ਕੇ ਇਹਨਾਂ ਦੇ ਪੈਰੀਂ ਗਿਰਦੇ ਨੇ। ਹੁਣ ਤੁਸੀਂ ਕਮੈਂਟ ਦਾ ਕਰਕੇ ਦੱਸਿਓ ਵੀਰੇ, ਹਾਸਾ ਵੀ ਆਉਂਦਾ ਇਹਨੂੰ ਦੇਖ ਕੇ। ਦੱਸ, ਐਦਾਂ ਕੋਈ ਆ ਪੁੱਛਿਆ ਦੇਣ ਵਾਲੀਆਂ ਗੱਲਾਂ ਨੇ ਯਾਰ ਕੋਈ ਇਹ, ਹੈਂ?
ਕਾਮਨ ਜਿਹੀਆਂ ਪ੍ਰੋਬਲਮਸ ਹੁੰਦੀਆਂ ਨੇ ਸਭ ਦੀਆਂ। ਇਹ ਲੋਕ ਕਹਿੰਦੇ ਨੇ ਬਾਬੇ ਨੂੰ ਦੱਸਤਾ, ਬਾਬੇ ਨੂੰ ਦੱਸਤਾ। ਚਲੋ ਛੱਡੋ ਯਾਰ, ਵੀਡੀਓ ਨਹੀਂ ਵਧਾਉਣੀ ਹੁਣ, ਲੰਬੀ ਨਹੀਂ ਕਰਨੀ। ਆਪਦੇ ਆਪਦੇ ਵਿਚਾਰ ਦੇ ਕੇ ਕਮੈਂਟ ਕਰਕੇ ਦੱਸਿਓ ਵੀਰੇ, ਠੀਕ ਹੈ ਨਾ? ਇਹਨੂੰ ਨਾਲੇ ਬਾਬੇ ਨੂੰ ਦਓ ਤੇਲ ਕਮੈਂਟਾਂ ਦੇ ਵਿੱਚ। ਧੰਨਵਾਦ ਵੀਰੇ ਤੁਹਾਡਾ ਜੀ।